ਸਤਿ ਸ੍ਰੀ ਅਕਾਲ ਜੀ। ਆਪਣੀ ਸੀਗੀ ਅੱਜ ਨਹਿਰ ਦੀ ਵਾਰੀ ਰਾਤ ਦੀ ਤੇ ਪਾਣੀ ਚੱਲੀ ਜਾਂਦਾ ਤੇ ਬਲੌਗ ਬਣਾਉਣਾ ਨਾ ਇਹ ਹੁਣ ਜ਼ਰੂਰੀ ਬਣ ਗਿਆ। ਆਹ ਆਪਣਾ ਮੋਟਰਸਾਈਕਲ ਖੜ੍ਹਾ ਤੇ ਆਹ ਆਪਣੀ ਪਈ ਆ ਬਈ ਕਹੀ, ਠੀਕ ਹੈ। ਆਪਾਂ ਸੜਕ 'ਤੇ ਉੱਪਰ ਖੜ੍ਹੇ ਹਾਂ ਹੁਣ। ਬਲੌਗ ਬਣਾਉਣਾ ਐਂ ਜ਼ਰੂਰੀ ਬਣ ਗਿਆ ਵੀ ਉੱਧਰੋਂ ਤਾਂ ਹੁਣ ਅਸੀਂ ਪਾਣੀ ਲਾਈ ਜਾਂਦੇ ਹਾਂ। ਮੰਨ ਲਾ ਹਾਲੇ 8:30 ਦਾ ਹੀ ਟਾਈਮ ਹੋਇਆ ਅਤੇ ਉੱਧਰੋਂ ਪਿੰਡਾਂ 'ਚ ਅਲੌਸਮੈਂਟਾਂ ਹੋਈ ਜਾਂਦੀਆਂ ਚਾਰ ਚੁਫੇਰੇ। ਕੋਈ ਕਹਿੰਦਾ ਚਿੱਤਾ ਆ ਗਿਆ, ਕੋਈ ਕਹਿੰਦਾ ਕੁਛ ਆ ਗਿਆ, ਕੋਈ ਕਹਿੰਦਾ ਲੰਗੂਰ ਆ ਰਿਹਾ, ਫੋਟੋਆਂ ਪਾਈ ਜਾਂਦੇ ਨੇ ਬਈ ਲੋਕ। ਅਤੇ ਵੀ ਤੁਸੀਂ ਘਰਾਂ ਦਾ ਧਿਆਨ ਰੱਖੋ ਅਤੇ ਬੱਚਿਆਂ ਦਾ ਧਿਆਨ ਰੱਖੋ। ਬਈ ਹੁਣ ਦੇਖੋ ਕਿੱਥੇ ਕਿੱਥੇ ਧਿਆਨ ਰੱਖਾਂਗੇ, ਖੇਤ ਦੇ ਪਾਣੀ ਬਿਨਾਂ ਵੀ ਨਹੀਂ ਸਰਦਾ। ਜਿਹੜੀ ਨਹਿਰ ਦੀ ਵਾਰੀ ਆ ਉਹ ਤਾਂ ਬਈ ਲਾਉਣੀ ਪਊ ਆਪਾਂ ਨੂੰ। ਚੱਲ ਬਾੜ ਡਾ ਕੇ ਪੈ ਜਾਂਗੇ, ਪਸ਼ੂ ਅੰਦਰ ਕਰ ਲਾਂਗੇ, ਠੀਕ ਹੈ। ਪਰ ਜਿਹੜੀ ਆ ਪਾਣੀ ਧਾਣੀ ਲਾਉਣੇ ਆ ਬਈ, ਇਹ ਤਾਂ ਲਾਉਣੇ ਪੈਣਗੇ ਬਈ। ਕੁਛ ਨਹੀਂ, ਤੁਹਾਡੇ ਪਿੰਡਾਂ ਵਿੱਚ ਦੱਸੋ ਵੀ ਕੀ ਮਾਹੌਲ ਚੱਲਦਾ, ਠੀਕ ਹੈ। ਅਸੀਂ ਤਾਂ ਇਹ ਸਮਝਦੇ ਹਾਂ ਵੀ ਇਹ ਕੋਈ ਚਿੱਤਾ ਨਹੀਂ, ਕੁਛ ਨਹੀਂ, ਇਹ ਸਾਰੀਆਂ ਸਰਕਾਰ ਦੀਆਂ ਚਾਲਾਂ ਹੁੰਦੀਆਂ ਨੇ ਖੇਡਣ ਨੂੰ। ਜਿਵੇਂ ਹੁਣ ਧਰਨਾ ਚੱਲੀ ਜਾਂਦਾ ਆਪਣਾ ਖਨੌਰੀ ਬਾਰਡਰ 'ਤੇ, ਅਤੇ ਕੱਲ੍ਹ ਬਹੁਤ ਜ਼ਿਆਦਾ ਇਕੱਠ ਸੀਗਾ 4 ਤਰੀਕ ਦਾ। ਹੁਣ ਉਹ ਚਾਲਾਂ ਚੱਲੀ ਜਾਂਦੀਆਂ ਸਰਕਾਰ ਵੀ ਲੋਕਾਂ ਨੂੰ ਆਪਾਂ ਡਰਾ ਕੇ ਭਮਾ ਕੇ ਘਰੋਂ ਫੋਨ ਕਰਨਗੇ, ਆ ਜਾਓ ਭਾਈ ਅਸੀਂ ਸਾਨੂੰ ਡਰ ਲੱਗਦਾ, ਚਿੱਤਾ ਆ ਗਿਆ, ਲੰਗੂਰ ਆ ਗਿਆ, ਫਲਾਨਾ ਆ ਗਿਆ, ਢਿਕੜਾ ਆ ਗਿਆ। ਪਹਿਲਾਂ ਕਹਿੰਦੇ ਹੁੰਦੇ ਜਿਵੇਂ ਕਾਲੇ ਕੱਛਾਂ ਵਾਲੇ ਆ ਗਏ, ਆ ਗਏ ਬਾਹਰ, ਸਾਰੀਆਂ ਚਾਲਾਂ ਹੁੰਦੀਆਂ ਬਈ। ਤੁਹਾਡੇ ਪਿੰਡਾਂ 'ਚ ਦੱਸੋ ਵੀ ਕਿਤੇ ਕੋਈ ਹੈਗਾ? ਸਾਡੇ ਤਾਂ ਭਾਈ ਕਿਤੇ ਏਰੀਆ 'ਚ ਮਾਨਸਾ 'ਚ ਮੈਨੂੰ ਤਾਂ ਭਾਈ ਰੜਕਿਆ ਨਹੀਂ, ਮੈਨੂੰ ਤਾਂ ਸਾਰੀ ਚਾਲ ਲੱਗਦੀ ਹੈ। ਪਹਿਲਾਂ ਕਹਿੰਦੇ ਹੁੰਦੇ ਪੂਛ ਪੱਟ ਆ ਗਿਆ, ਕਾਲੇ ਕੱਛਾਂ ਵਾਲੇ ਆ ਗਏ। ਇਹ ਸਾਰੀਆਂ ਸਰਕਾਰ ਦੀਆਂ ਚਾਲਾਂ ਨੇ ਭਰਾਵੋ, ਕਿਤੇ ਕੁਛ ਨਹੀਂ ਆਉਂਦਾ। ਐਵੇਂ ਨਾ ਤੁਸੀਂ ਡਰਿਆ ਕਰੋ। ਆਹ ਖੜ੍ਹੇ ਆ, ਰਾਤ ਦਾ ਟਾਈਮ ਹੈ, ਖੇਤ ਕਿਤੇ ਹੱਥ ਮਾਰਿਆ ਦੀਂਦਾ ਨਹੀਂ, ਠੀਕ ਹੈ। ਐਵੇਂ ਨਾ ਡਰਿਆ ਕਰੋ, ਸਰਕਾਰ ਦੀਆਂ ਚਾਲਾਂ ਨੇ। ਧਰਨੇ 'ਤੇ ਵੱਧੋ ਵੱਧ ਪਹੁੰਚੋ, ਇਹ ਆਪਣਾ ਹੱਕ ਬਣਦਾ। ਸਰਕਾਰ ਆਪਾਂ ਨੂੰ ਇੱਧਰਲੇ ਪਾਸੇ ਲਾਉਂਦੀ ਹੈ ਡਰਾ ਡਰਾ ਕੇ ਵੀ ਸਾਰੇ ਘਰਾਂ ਨੂੰ ਮੁੜ ਆਉਣ, ਇੱਧਰ ਲੋਕ ਉਲਝ ਜਾਣ। ਐਵੇਂ ਭਰਾਵੋ ਸਰਕਾਰ ਦੀਆਂ ਚਾਲਾਂ ਹੁੰਦੀਆਂ, ਆਪਾਂ ਵੱਧੋ ਵੱਧ ਧਰਨੇ 'ਤੇ ਜਾਇਆ ਕਰੀਏ। ਐਵੇਂ ਕੋਈ ਬਿੱਜੂ ਨਹੀਂ ਆਉਂਦਾ, ਕੁਛ ਨਹੀਂ ਆਉਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਬਣ ਕੇ, ਹਰ ਇੱਕ ਜ਼ਿਮੀਂਦਾਰ ਤੱਕ ਪਹੁੰਚਾ ਦਿਓ, ਘਰ ਤੱਕ ਪਹੁੰਚਾ ਦਿਓ। ਜਿਹੜਾ ਕੋਈ ਖੇਤਾਂ ਢਾਣੀਆਂ 'ਚ ਬੈਠਾ, ਬੰਦੇ ਬਹੁਤ ਡਰੀ ਜਾਂਦੇ ਨੇ। ਇਹ ਸਾਰੀਆਂ ਚਾਲਾਂ ਹੁੰਦੀਆਂ ਨੇ। ਓਏ ਲੋਕੋ, ਓਏ ਲੋਕੋ, ਆਪਾਂ ਇਕੱਠੇ ਹੋ ਕੇ ਸਰਕਾਰਾਂ ਦੀ ਮੰਜੀ ਠੋਕੋ। ਇੱਧਰ ਨਾ ਚਿੱਤੇ ਚੁੱਤਿਆਂ ਵਾਲੇ, ਐਵੇਂ ਨਾ ਇੱਕ ਦੂਜੇ ਦੀ ਵੀਡੀਓ ਬਾਈ ਬਣ ਕੇ ਸ਼ੇਅਰ ਕਰੀ ਜਾਇਆ ਕਰੋ, ਆਹੋ ਕਰੀ ਜਾਇਆ ਕਰੋ, ਫੋਟੋਆਂ ਪਾਈ ਜਾਇਆ ਕਰੋ ਚਿੱਤੇ ਚੁੱਤੇ ਵਾਲੀਆਂ। ਇਹ ਸਾਰੀਆਂ ਫੇਕ ਨੇ ਭਰਾਵੋ। ਆਪਾਂ ਇਕੱਠੇ ਹੋ ਕੇ ਸਾਰੇ ਹੱਲ ਕਰੀਏ ਆਪਣਾ ਜਿਹੜਾ ਉਹ ਤਾਂ ਚਿੱਤਾ ਤਾਂ ਆਪਣੇ ਦਿਸ ਗਿਆ ਵੀ ਭਾਈ ਚਿੱਤਾ ਆ ਰਿਹਾ ਸਰਕਾਰ ਨੂੰ, ਲੋਕਾਂ ਨੂੰ, ਅਤੇ ਉਹ ਸਰਦਾਰ ਡੱਲੇਵਾਲ ਤਾਂ ਦਿਸਿਆ ਨਹੀਂ ਬਾਈ ਯਾਰ। ਬਾਹਲੇ ਘੱਟ ਨੂੰ ਦੀਂਦਾ ਉਹ, 5-7% ਨੂੰ ਦੀਂਦਾ, ਬਾਕੀ ਨੂੰ ਦੀਂਦਾ ਨਹੀਂ ਡੱਲੇਵਾਲ, ਜੋ 40 ਦਿਨਾਂ ਤੋਂ ਰੋਟੀ ਨਹੀਂ ਖਾਧੀ।
ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਬਾਈ ਬਣ ਕੇ ਸ਼ੇਅਰ ਕਰ ਦਿਓ ਅਤੇ ਇਹੋ ਜਿਹੀ ਗੱਲ ਨਾ ਹੋਵੇ ਵੀ ਆਪਾਂ ਊਂ ਹੀ ਡਰੀ ਜਾਈਏ ਚਿੱਟੇ ਚੁੱਤਿਆਂ ਤੋਂ, ਧਰਨੇ 'ਤੇ ਆਪਾਂ ਵੱਧੋ ਵੱਧ ਜਾਈਏ। ਧੰਨਵਾਦ ਜੀ।